ਹਾਂਜੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਇਸ ਵਕਤ ਅਸੀਂ ਮੌਜੂਦ ਹਾਂ ਜੀ ਨਾਨਕ ਝੀਰਾ ਸਾਹਿਬ। ਪਿੱਛੇ ਤੁਸੀਂ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਦੇਖ ਰਹੇ ਹੋ। ਬਿਲਡਿੰਗ ਜਾਣ ਤੋਂ ਪਹਿਲਾਂ ਇੱਥੇ ਸਰੋਵਰ ਬਣਾਇਆ ਹੋਇਆ ਬਹੁਤ ਸੋਹਣਾ। ਸੰਗਤ ਇੱਥੇ ਇਸ਼ਨਾਨ ਕਰਦੀ ਹੈ। ਬੀਬੀਆਂ ਦੇ ਇਸ਼ਨਾਨ ਕਰਨ ਵਾਸਤੇ ਉਹਨਾਂ ਨੇ ਸਪੈਸ਼ਲ ਅੰਦਰ ਬਾਹਰ ਬਣਾਇਆ ਹੋਇਆ ਸਰੋਵਰ, ਉੱਥੇ ਬੀਬੀਆਂ ਇਸ਼ਨਾਨ ਕਰਦੀਆਂ ਨੇ। ਤੇ ਆਓ ਤੁਹਾਨੂੰ ਦਰਸ਼ਨ ਦਿਦਾਰੇ ਕਰਾਉਂਦੇ ਆ ਅੰਦਰ ਚੱਲ ਕੇ ਗੁਰਦੁਆਰਾ ਸਾਹਿਬ ਦੇ। ਸੰਗਤ ਜੀ, ਇੱਥੇ ਬਹੁਤ ਗਰਮੀ ਹੈ ਇਸ ਵਕਤ ਥੋੜਾ ਜਿਹਾ। ਇੱਥੇ ਦੇਖੋ, ਗਰਮੀ ਦਾ ਮੌਸਮ ਹੋਣ ਕਰਕੇ ਪੰਜਾਬ ਤੋਂ ਪਹਿਲਾਂ ਹੀ ਇੱਥੇ ਫਲ ਜਿਹੜੇ ਨੇ ਲੱਗੇ ਹੋਏ ਨੇ, ਅੰਬ ਜਿਹੜੇ ਨੇ ਕਾਫੀ ਵੱਡੇ ਹੋ ਚੁੱਕੇ ਨੇ, ਤਾਂ ਕਿ ਆਪਣੇ ਤੇ ਹਜੇ ਤੱਕ ਸਿਰਫ ਬੂਰ ਹੀ ਪਿਆ ਹੋਇਆ ਅੰਬਾਂ ਨੂੰ। ਇੱਥੋਂ ਸਿੱਧਾ ਰਸਤਾ ਜੀ ਦਰਬਾਰ ਨੂੰ ਜਾਂਦਾ। ਉਸ ਤੋਂ ਪਹਿਲਾਂ ਸੰਗਤ ਇੱਥੋਂ ਪੌੜੀਆਂ ਉਤਰ ਕੇ ਇਸ਼ਨਾਨ ਕਰਦੀ ਹੈ। ਇਸ਼ਨਾਨ ਕਰਨ ਤੋਂ ਬਾਅਦ ਉਸ ਸਾਈਡ ਤੇ ਗੁਰੂ ਕਾ ਲੰਗਰ ਚੱਲ ਰਿਹਾ। ਇੱਥੇ ਤੁਸੀਂ ਗੁਰਦੁਆਰਾ ਸਾਹਿਬ ਦੀ ਇਮਾਰਤ ਵਾਸਤੇ ਜੋ ਲਿਖਾਰੀ ਤੁਸੀਂ ਆਪਣੀ ਭੇਟਾ ਜਮ੍ਹਾਂ ਕਰਾ ਸਕਦੇ ਹੋ ਤੇ ਲਿਖਾ ਕੇ ਪਰਚੀ ਲੈ ਸਕਦੇ ਹੋ। ਤੇ ਇਸ ਸਾਈਡ ਉੱਤੇ ਜਿਹੜਾ ਅੰਮ੍ਰਿਤ ਕੁੰਡ ਹੈਗਾ, ਜਿੱਥੇ ਗੁਰੂ ਨਾਨਕ ਦੇਵ ਜੀ ਦਾ ਇਤਿਹਾਸਕ ਕੁੰਡ ਹੈਗਾ ਜੀ, ਉੱਥੇ ਜਦ ਤੁਸੀਂ ਜਾ ਕੇ ਜਲ ਛਕ ਸਕਦੇ ਹੋ, ਦਰਸ਼ਨ ਕਰ ਸਕਦੇ ਹੋ। ਉੱਥੇ ਬਾਬਾ ਜੀ ਨੇ ਬਹੁਤ ਸੋਹਣਾ ਇਤਿਹਾਸ ਦੱਸਿਆ ਹੋਇਆ, ਉਹ ਵੀ ਤੁਸੀਂ ਸਰਵਣ ਕਰਿਓ।
ਸਥਾਨ ਤੇ ਇੱਥੋਂ ਦੀ ਸੰਗਤ ਨੇ ਬੇਨਤੀ ਕੀਤੀ, ਮਹਾਰਾਜ ਜੀ, ਉੱਥੇ ਜਲ ਦੀ ਘਾਟ ਹੈ, ਜਿਹੜਾ ਜਲ ਹੈ ਉਹ ਖਾਰਾ ਜਲ ਹੈ, ਕੁਛ ਇਹੋ ਜਿਹੀ ਕਿਰਪਾ ਕਰੋ, ਸਾਨੂੰ ਸ਼ੁੱਧ ਜਲ ਦਾ ਪ੍ਰਵਾਹ ਬਖਸ਼ੋ। ਮਹਾਰਾਜ ਦੀ ਦਇਆਲ ਹੋਏ ਸਤ ਕਰਤਾਰ ਬੋਲ ਕੇ ਉੱਠੇ ਤੇ ਸੱਜੇ ਪੈਰ ਦੇ ਅੰਗੂਠੇ ਨਾਲ ਪੱਥਰ ਹਟਾਇਆ। ਇਸੇ ਸਥਾਨ ਤੇ ਉਹ ਜਲ ਦਾ ਸੋਮਾ ਤੁਰ ਪਿਆ। ਵਹੀ ਜਲ ਆਪਾਂ ਛਕਦੇ, ਵਹੀ ਲੈ ਕੇ ਜਾਂਦੇ। ਗੁਰੂ ਕਿਰਪਾ ਹੋਵੇ, ਆਪ ਜੀ ਵੀ ਸਾਰੇ ਜੀ ਖੁਸ਼ੀਆਂ ਲਓ, ਜਲ ਛਕੋ, ਲੈ ਕੇ ਵੀ ਜਾਓ। ਗੁਰੂ ਮਿਹਰ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਹੈ ਜੀ, ਕਾਫੀ ਉੱਚੀ ਕਰਕੇ ਬਿਲਡਿੰਗ ਬਣਾਈ ਹੋਈ ਹੈ। ਆਜੋ ਸੰਗਤ ਜੀ, ਇੱਧਰ ਤੁਹਾਨੂੰ ਪਾਰਕ ਦੇ ਦਰਸ਼ਨ ਕਰਾਈ। ਇਸ ਗੁਰੂ ਘਰ ਨੂੰ ਵੀ ਇਸ ਮੇਨ ਡਿਉਢੀ ਲੱਗਦੀ ਹੈ ਜੀ, ਪਰ ਜ਼ਿਆਦਾਤਰ ਜਿਹੜੀਆਂ ਨੇ ਬੱਸਸ ਨੇ ਯਾਰਾ ਵਗੈਰਾ, ਉਸ ਸਾਈਡ ਤੇ ਉੱਤੇ ਪਾਰਕਿੰਗ ਹੁੰਦੀ ਹੈ, ਉੱਥੋਂ ਹੀ ਲੋਕ ਸੰਗਤ ਦਰਸ਼ਨ ਕਰਨ ਵਾਸਤੇ ਆ ਜਾਂਦੀ ਹੈ। ਆਓ ਸੰਗਤ ਜੀ, ਤੁਹਾਨੂੰ ਇੱਧਰ ਦਿਖਾਉਂਦੇ ਆ। ਇੱਥੋਂ ਦੀ ਪਾਰਕ ਬਹੁਤ ਸੋਹਣੀ ਬਣੀ ਹੋਈ।
ਸੰਗਤ ਦੇ ਰੁਕਣ ਵਾਸਤੇ ਬਹੁਤ ਸੋਹਣਾ ਪ੍ਰਬੰਧ ਹੈ ਇੱਥੇ। ਬਹੁਤ ਸਾਰੇ ਕਮਰੇ ਨੇ, ਸਰਾਵਾਂ ਬਣੀਆਂ ਹੋਈਆਂ ਨੇ। ਸੰਗਤ ਨੂੰ ਰੁਕਣ ਵਿੱਚ ਕੋਈ ਦਿੱਕਤ ਨਹੀਂ ਆਉਂਦੀ ਇੱਥੇ। ਕੋਈ ਵੀ ਇੱਥੇ ਆ ਕੇ ਰੁਕ ਕੇ ਆਪਣਾ ਸਮਾਂ ਬਤੀਤ ਕਰ ਸਕਦਾ ਹੈ। ਬਾਕੀ ਇਸ ਸਾਈਡ ਤੇ ਪਾਰਕ ਬਣੀ ਹੋਈ ਹੈ, ਇੱਥੇ ਬੈਠ ਕੇ ਤੁਸੀਂ ਆਨੰਦ ਲੈ ਸਕਦੇ ਸਮੇਂ ਦਾ। ਇਸ ਫਲ ਦਾ ਸਾਨੂੰ ਤੇ ਪਤਾ ਨਹੀਂ ਵੈਸੇ ਜੀ ਇਹ ਕੀ ਹੈ, ਜੇ ਕਿਸੇ ਨੂੰ ਪਤਾ ਹੋਏ ਤਾਂ ਕਮੈਂਟ ਕਰਕੇ ਦੱਸੇ। ਬਾਕੀ ਇਹਦਾ ਸਵਾਦ ਦੇਖਿਆ ਸੀ, ਸਵਾਦ ਤੇ ਇਹਦਾ ਫਿੱਕਾ ਜਿਹਾ ਸਵਾਦ ਹੈ। ਅਸੀਂ ਤੇ ਕੱਚੀਆਂ ਖਜੂਰਾਂ ਸਮਝੀਆਂ ਸੀ, ਪਰ ਕੁਝ ਹੋਰ ਹੀ ਹੈ। ਪਰ ਫਲ ਇਹਦੇ ਤੇ ਬਹੁਤ ਆਇਆ ਹੋਇਆ ਬੂਟਿਆਂ ਉੱਪਰ, ਬਹੁਤ ਜ਼ਿਆਦਾ ਫਲ। ਪਾਰਕ ਵਿੱਚ ਬੈਠੀ ਹੋਈ ਹੈ ਸੰਗਤ ਬਹੁਤ ਜ਼ਿਆਦਾ। ਇਹ ਬਹੁਤ ਸੋਹਣਾ ਖੰਡਾ ਬਣਿਆ ਹੋਇਆ, ਦੇ ਦਰਸ਼ਨ ਕਰੋ। ਗੁਰੂ ਘਰ ਵੱਲੋਂ ਇਹ ਬਣਾਇਆ ਗਿਆ। ਹੋ ਸਕਦਾ ਇੱਥੇ ਕੁਝ ਕੀਰਤਨ ਵਗੈਰਾ ਕਰਦੇ ਹੋਣ, ਕਿਉਂਕਿ ਇੱਥੇ ਦਰੀਆਂ ਵਗੈਰਾ ਵਿਛੀਆਂ ਹੋਈਆਂ ਨੀਚੇ। ਤੇ ਆ ਜਾਓ ਇੱਧਰ ਨੂੰ। ਆਹ ਕੁਛ ਪਾਰਕ ਜਦੋਂ ਬਣੀ ਹੈ, ਪਰ ਸਾਡੀ ਸਮਝ ਵਿੱਚ ਤਾਂ ਨਹੀਂ ਇਹ ਭਾਸ਼ਾ, ਕੰਨੜਾ ਵਿੱਚ ਲਿਖੀ ਹੋਈ। ਹਾਂਜੀ, ਇਸ ਸਾਈਡ ਤੇ ਪੰਜਾਬੀ ਵਿੱਚ ਲਿਖਿਆ ਹੋਇਆ ਜੀ, ਖੰਡਾ ਭਗਤੀ ਅਤੇ ਸ਼ਕਤੀ ਦਾ ਨਿਸ਼ਾਨ ਹੈ। ਇਹ ਦੋ ਧਾਰੀ ਤਲਵਾਰ ਵਹਿਮ ਅਤੇ ਅਗਿਆਨਤਾ ਨੂੰ ਦੂਰ ਕਰਦਾ ਹੈ। ਚੱਕਰ ਸੰਸਾਰ ਦੀ ਬਣਾਵਟ ਦਾ ਪ੍ਰਤੀਕ ਹੈ। ਇਹ ਐਸਾ ਦ੍ਰਿਸ਼ ਹੈ ਜਿਸ ਦੀ ਆਰੰਭਤਾ ਅਤੇ ਸਮਾਪਤੀ ਦਾ ਪਤਾ ਨਹੀਂ। ਇਹ ਪਰਮਾਤਮਾ ਵਾਹਿਗੁਰੂ ਦੀ ਅਥਾਹ ਸ਼ਕਤੀ ਦਾ ਚਿੰਨ੍ਹ ਹੈ। ਵਾਹਿਗੁਰੂ। ਇਸ ਖੰਡੇ ਦੀ ਮਹਾਨਤਾ ਦੱਸੀ ਗਈ ਹੈ ਜੀ ਵੀ ਖੰਡਾ ਕਿਸ, ਜੋ ਤਲਵਾਰਾਂ ਨੇ ਦੋ ਕਿਸ ਦੀਆਂ ਪ੍ਰਤੀਕ ਨੇ ਅਤੇ ਦੋ ਵਿਚਕਾਰ ਚੱਕਰ ਹੈ ਉਹ ਪ੍ਰਿਥਵੀ ਦਾ ਪ੍ਰਤੀਕ ਹੈ। ਇਹ ਗੁਰੂ ਗੋਬਿੰਦ ਸਿੰਘ ਜੀ ਨੇ ਜੋ ਸਾਨੂੰ ਖੰਡੇ ਦੀ ਦਾਤ ਬਖਸ਼ੀ ਸੀ, ਇਸ ਦਾ ਚਿੰਨ੍ਹ ਜੋ ਗੁਰੂ ਗੋਬਿੰਦ ਸਿੰਘ ਜੀ ਨੇ ਬਖਸ਼ਿਆ ਸੀਗਾ, ਇਹਦਾ ਵੀ ਬਹੁਤ ਵੱਡਾ ਇਤਿਹਾਸ ਹੈ ਜੀ। ਬਾਕੀ ਇੱਥੇ ਬੈਠਣ ਵਾਸਤੇ ਬੜੀ ਵਧੀਆ ਜਗ੍ਹਾ ਬਣੀ ਹੋਈ ਹੈ, ਤੁਸੀਂ ਬੈਠ ਸਕਦੇ ਇੱਥੇ ਛਾਂ ਵਿੱਚ, ਟਾਈਮ ਪਾਸ ਆਪਣਾ ਕਰ ਸਕਦੇ ਜੀ। ਤੇ ਬਾਕੀ ਸੰਗਤ ਜੀ, ਜੇ ਕਿਸੇ ਨੂੰ ਪਤਾ ਹੋਏ ਕਿ ਇਹ ਕਾਹਦਾ ਰੁੱਖ ਨੇ, ਕਾਹਦਾ ਫਲ ਹੈ, ਜ਼ਰੂਰ ਕਮੈਂਟ ਕਰਕੇ ਦੱਸਿਓ ਤਾਂ ਕਿ ਸਾਨੂੰ ਵੀ ਪਤਾ ਲੱਗੇ, ਕਿਉਂਕਿ ਇੱਥੋਂ ਦੇ ਕਿਸੇ ਲੋਕਲ ਦਾ ਤੇ ਸਾਨੂੰ ਪਤਾ ਨਹੀਂ, ਉਹਨਾਂ ਨੂੰ ਪੁੱਛ ਨਹੀਂ ਸਕੇ ਅਸੀਂ। ਜੇ ਕਿਸੇ ਨੂੰ ਪਤਾ ਹੋਏ ਵੀ ਕਾਹਦਾ ਫਲ ਹੈ ਤਾਂ ਜ਼ਰੂਰ ਦੱਸਿਓ। ਬਾਕੀ ਰੁੱਖ ਨਾਰੀਅਲ ਦੇ ਰੁੱਖ ਦੀ ਤਰ੍ਹਾਂ ਪ੍ਰਤੀਤ ਹੁੰਦੇ ਨੇ, ਉਸੇ ਤਰ੍ਹਾਂ ਦੇ ਪੱਤੇ ਨੇ ਇਹਨਾਂ ਦੇ।
ਇੱਥੇ air force, Indian air force ਦਾ ਕੋਈ ਨੇੜੇ ਹੋਏਗਾ ਜਿੱਥੇ ਬਹੁਤ ਜ਼ਿਆਦਾ ਆਵਾਜ਼ ਆਉਂਦੀ ਰਹਿੰਦੀ ਹੈ ਜਹਾਜ਼ਾਂ ਦੀ। ਉਸ ਸਾਈਡ ਦੇ ਉੱਤੇ ਨਵੀਂ ਕੋਈ ਬਿਲਡਿੰਗ ਤਿਆਰ ਹੋ ਰਹੀ ਹੈ। ਦੂਸਰੀ ਵਾਰ ਆਵਾਂਗੇ ਤਾਂ ਸ਼ਾਇਦ ਹੋ ਸਕਦਾ ਗੁਰੂ ਮਹਾਰਾਜ ਦੀ ਕਿਰਪਾ ਨਾਲ ਕੁਝ ਉੱਥੇ ਵੀ ਵੇਖਣ ਨੂੰ ਮਿਲੇ। ਤੇ ਹੁਣ ਅਸੀਂ ਫਤਿਹ ਬੁਲਾਉਂਦੇ ਹਾਂ ਜੀ। ਇਹ ਸੀਗੀ ਅੱਜ ਗੁਰਦੁਆਰਾ ਨਾਨਕ ਝੀਰਾ ਸਾਹਿਬ ਜੀ ਦੀ ਵੀਡੀਓ ਬਣਾਈ। ਆਪ ਜੀ ਨੂੰ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਕਰਕੇ ਦੱਸਿਓ। ਇਸੇ ਤਰ੍ਹਾਂ ਅਸੀਸਾਂ ਬਖਸ਼ਿਓ ਤਾਂ ਕਿ ਅਗਾਂਹ ਤੋਂ ਵੀ ਆਪ ਜੀ ਦੀ ਸੇਵਾ ਵਿੱਚ ਲੱਗੇ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।